ਪੰਜਾਬੀ ਹੈ ਜਿਹੜੀ ਬੋਲੀ, ਇਹਦੀ ਉਮਰ ਕਿੰਨੀ ਹੈ? ਇੱਧਰ ਨੂੰ ਵੀ ਪੁੱਤ ਧਿਆਨ ਮਾਰਿਆ ਕਰੋ। ਪੰਜਾਬੀ ਕਦੋਂ ਇਜਾਦ ਹੋਈ, ਕਿਵੇਂ 35 ਘੜੀ ਗਈ, ਕਿਵੇਂ ਸਾਡੇ ਗੁਰੂਆਂ ਨੇ 35 ਤਿਆਰ ਕੀਤੀ, ਕਿੰਨਾ ਸਮਾਂ ਲੱਗਿਆ। ਉਦੋਂ ਪਹਿਲਾਂ ਗੁਰੂਆਂ ਕੋਲੇ ਆਉਣ ਤੋਂ ਪਹਿਲਾਂ ਸਾਡੀ ਬੋਲੀ ਦਾ ਕਿਹੋ ਜਿਹਾ ਸਿਸਟਮ ਸੀ, ਇਹ ਕਿਹੋ ਜਿਹੀ ਸੀ, ਇਹ ਸਾਰਾ ਸਾਨੂੰ ਨਾ
ਜਿਹੜਾ ਤੁਸੀਂ ਆਪਾਂ ਪੜ੍ਹਦੇ ਆ, ਉਹ ਇਹ ਯਾਦ ਕਰਦੇ ਆ।
ਉੱਤੋਂ ਬਣਾ ਦੇ ਵੀਡੀਓ ਬਣਾ ਦੇ ਉੱਤੋਂ ਐ ਚੱਕ
ਜਿਹੜਾ ਪੜ੍ਹਦੇ ਆ, ਪਰ ਪੜ੍ਹਨ ਤੋਂ ਇਲਾਵਾ ਵੀ ਬਹੁਤ ਕੁਛ ਆ, ਹਨਾ।
ਹਾਂਜੀ ਹਾਂਜੀ।
ਬਹੁਤ ਤੁਹਾਡਾ ਧੰਨਵਾਦ ਆ ਕਿ ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਜਾਣਕਾਰੀ ਇਕੱਠੀ ਕਰੀ ਬੈਠੇ ਹੋ। ਇਤਿਹਾਸ ਬਾਰੇ ਜਾਣਦੇ ਹੋ ਸਾਰਾ? ਇਤਿਹਾਸ ਬਾਰੇ, ਗੁਰੂਆਂ ਦੇ ਇਤਿਹਾਸ।
ਜਿੰਨਾ ਪੜ੍ਹੇ ਹਾਂਜੀ।
ਇੱਕ ਜਨਰਲ ਜੋਰਾਵਰ ਸਿੰਘ ਹੋਇਆ, ਉਹਦੇ ਬਾਰੇ ਜਾਣਦੇ ਹੋ?
ਮਹਾਰਾਜਾ ਰਣਜੀਤ।
ਜਨਰਲ ਜ਼ੋਰਾਵਰ ਸਿੰਘ ਜੀ ਸਿੱਖ ਯੋਧੇ ਸੀਗੇ। ਉਹਨਾਂ ਦੀ ਬਰਛਾ ਲੱਗਣ ਨਾਲ ਮੌਤ ਹੋਈ ਸੀਗੀ। ਸ਼ਹੀਦੀ ਕਰ ਗਏ ਸੀਗੇ ਉਹ। ਉਹਨਾਂ ਦੇ ਬਰਛਾ ਲੱਗਿਆ ਸੀਗਾ ਤੇ ਉਹਨਾਂ ਦਾ ਮਾਸ ਕਾਫੀ ਭਾਅ ਤੇ ਵਿਕਿਆ ਸੀਗਾ ਉਹਨਾਂ ਦਾ।
ਐਂ ਤਾਂ ਜੀ ਜਿਹੜਾ ਕੁਛ
ਜਿਹੜੇ ਲੋਕ ਉੱਥੇ ਸ਼ੇਰ ਦਾ ਮਾਸ ਆਪਣੇ ਘਰਾਂ 'ਚ ਰੱਖਦੇ ਸੀਗੇ, ਉਹ ਲੋਕਾਂ ਨੇ ਉਹਨਾਂ ਦਾ ਮਾਸ ਕਾਫੀ ਭਾਅ ਤੇ ਖਰੀਦਿਆ ਸੀਗਾ ਤੇ ਉਹ ਕਹਿੰਦੇ ਸੀਗੇ ਵੀ ਇਹ ਤੋਂ ਵੱਡਾ ਕੋਈ ਸ਼ੇਰ ਨਹੀਂ ਹੋ ਸਕਦਾ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਪੁੱਤ, ਕਿੰਨੇ ਸਾਲ ਰਿਹਾ?
ਉਹਨਾਂ ਦੀ ਡੇਟ ਆਫ ਬਰਥ।
ਜਿਹੜਾ ਤੁਸੀਂ ਇਹ ਵੀ ਪੜ੍ਹਿਆ ਕਰੋ, ਹਨਾ। ਹਰੀ ਸਿੰਘ ਨਲੂਆ ਸ਼ੇਰੇ ਪੰਜਾਬ ਦਾ ਕੀ ਸੀ?
ਜਰਨੈਲ
ਬਹੁਤ ਵਧੀਆ ਗੱਲ ਹੈ। ਇਤਿਹਾਸ ਨਾਲ ਤੁਸੀਂ ਹੁਣ ਜਿਹੜੀ ਸਾਇੰਸ ਨਾਲ ਜੁੜੀ ਹੋਈ ਚੀਜ਼ ਆ, ਜਿਹੜੀ ਚੱਲਦੀ ਆ ਮਾਰਕੀਟ 'ਚ ਜਾਂ ਬਾਜ਼ਾਰ 'ਚ ਜਾਂ ਉਹ ਹਨਾ, ਜ਼ਿਆਦਾ ਤੁਸੀਂ ਧਿਆਨ ਦਿੰਦੇ ਹੋ ਇਤਿਹਾਸ ਨਾਲ, ਕਿਉਂਕਿ ਤੁਹਾਡੇ ਕੋਲੋਂ ਨਾ ਜਵਾਕਾਂ ਨੂੰ ਬਹੁਤ ਪ੍ਰੇਰਨਾ ਮਿਲਣੀ ਹੈ।
ਇਹਨਾਂ ਦਾ ਵੀ ਜੀ ਇੱਕ ਪੇਜ ਆ, ਉਹਦਾ ਨਾਮ ਬੋਲ ਦਿਓ ਵੀ ਇਹਨੂੰ ਫਾਲੋ ਕਰੋ ਜੀ, ਚੰਗੀਆਂ ਚੀਜ਼ਾਂ ਲੋਕ ਫਾਲੋ।
ਕਿਹੜਾ ਪੇਜ ਆ?
ਇਹਨਾਂ ਨੂੰ ਗੁਲਾਬੀ ਚਲੋ ਜੀ।
ਕਿਹੜਾ ਪੇਜ ਆ ਪੁੱਤ?
ਦੀਪ ਮਨਦੀਪ ਦੇ ਨਾਮ ਤੇ।
ਦੀਪ ਮਨਦੀਪ।
ਹਾਂਜੀ ਹਾਂਜੀ, ਓਕੇ।
ਦੀਪ।
ਦੀਪ ਮਨਦੀਪ ਦੇ ਨਾਂ ਤੇ ਪੇਜ ਆ ਸਾਡਾ। ਪਰ ਮੈਂ ਤੁਹਾਡੇ ਕੋਲੋਂ ਦੇਖੋ, ਮੇਰੇ ਕੋਲੋਂ ਮੇਰੀ ਉਮਰ ਦੇ ਗੱਲ ਜ਼ਿਆਦਾ ਸੁਣਨਗੇ, ਕਿਸੇ ਬਜ਼ੁਰਗ ਕੋਲੋਂ ਬਜ਼ੁਰਗ ਸੁਣੂਗਾ, ਤੁਸੀਂ ਜਵਾਕ ਹੋ, ਤੁਹਾਡੇ ਕੋਲ ਜਵਾਕ ਸੁਣਨਗੇ। ਤੁਸੀਂ ਜਿੰਨਾ ਸਿੱਖ ਇਤਿਹਾਸ ਆ, ਪੰਜਾਬ ਦਾ ਇਤਿਹਾਸ ਆ, ਸਾਡੇ ਰਾਜ, ਸਾਡੇ ਜਰਨੈਲ, ਸਾਡੇ ਰਾਜੇ, ਸਾਡੇ ਗੁਰੂਆਂ ਦਾ, ਸਾਡੇ ਸ਼ਹੀਦਾਂ ਜੋ ਇਤਿਹਾਸ ਹੈ, ਤੁਸੀਂ ਵੱਧ ਤੋਂ ਵੱਧ ਉਹ ਵੀ ਉੱਤੇ ਸੁਣਾਇਆ ਕਰੋ। ਤੁਸੀਂ ਮੈਨੂੰ
ਬੇਟਾ, ਇੱਕ ਹੋਰ ਸਵਾਲ ਪੁੱਛਣਾ ਸੀਗਾ। ਨਿਧਾਨ ਸਿੰਘ ਪੰਜ ਹੱਥਾਂ ਦਾ ਨਾਂ ਨਿਧਾਨ ਸਿੰਘ ਪੰਜ ਹੱਥਾਂ ਕਿਉਂ ਪਿਆ?
ਸਿੱਖ ਇਤਿਹਾਸ ਬਾਰੇ ਨਹੀਂ
ਸਿੱਖ ਦਾ ਸਵਾਲ ਪੜਿਆ ਤੂੰ ਬੇਟਾ।
ਦਸੇ ਗੁਰੂਆਂ ਦੇ ਨਾਂ,
ਜ਼ਰੂਰ ਚੰਗਾ, ਮੇਰੇ ਕੋਲ ਆਉਂਦੇ ਜਾਂਦੇ ਰਹੋ। ਮੈਂ ਜਿਹੜੀ ਮੇਰੇ ਕੋਲ ਹੋਈ, ਮੈਂ ਤੁਹਾਡੀ ਹਰ ਪ੍ਰਕਾਰ ਦੀ ਮਦਦ ਤੁਹਾਨੂੰ, ਤੁਹਾਡੇ ਵਰਗੇ ਜਵਾਕਾਂ ਦਾ ਲੋੜ ਆ।
ਦਸੇ ਗੁਰੂਆਂ ਦੇ ਨਾਂ,
ਅੱਜ ਕੱਲ੍ਹ ਦਾ ਜਵਾਕ ਕਾਰਟੂਨ, ਮੋਟੂ ਪਤਲੂ ਆ, ਭੀਮ ਛੋਟਾ ਭੀਮ ਵੱਡਾ, ਇੱਧਰ ਨੂੰ ਤੁਰੇ ਹੋਏ ਨੇ ਜਵਾਕ ਹਨਾ, ਜਾਂ ਕਾਰਟੂਨਾਂ ਵੱਲ ਹੋਰ। ਵਧੀਆ ਗੱਲ ਹੈ ਕਿ ਤੁਸੀਂ ਇਸ ਚੀਜ਼ਾਂ ਨਾਲ ਜਵਾਕਾਂ ਨੂੰ ਜੋੜ ਰਹੇ ਹੋ, ਇਤਿਹਾਸ ਨਾਲ, ਪੰਜਾਬ ਨਾਲ ਜੋੜ ਰਹੇ
ਇੱਕ ਬੇਟਾ ਹੋਰ ਆ।
20 ਦਰਖਤਾਂ ਤੇ 20 ਨੂੰ ਪਾਣੀ ਪਾਉਂਦੇ ਆ।
ਹੋ। ਅੱਛਾ,
ਸਵੇਰੇ ਸ਼ਾਮ ਇਹਨਾਂ ਨੂੰ।
ਵੀ ਪਾਣੀ ਪਾਉਣ ਦਾ ਇਹਨਾਂ ਨੂੰ ਬੜਾ ਰਹਿੰਦਾ, ਦਰਖਤਾਂ ਦੀ ਪਾਣੀ ਦੀ ਬੱਚਤ ਬਹੁਤ ਕਰਦੇ।
ਦੇਖੋ, ਜਦੋਂ ਲਗਾ ਹੁੰਦਾ ਨਾ, ਉਦੋਂ ਫਿਰ ਬੰਦਾ ਕਰਦਾ ਵੀ। ਜਿਹੜੀ ਚੀਜ਼ ਨਾਲ ਬੰਦੇ ਨੂੰ ਪੁੱਤ ਮੋਹ ਹੋ ਜਾਂਦਾ, ਬੰਦਾ ਉਹਦੀ ਖਾਤਰ ਕੁਝ ਕਰਦਾ ਵੀ ਆ, ਲੜਦਾ ਵੀ ਆ, ਸੰਘਰਸ਼। ਮੋਹ ਦੀ ਗੱਲ, ਜਿੰਨਾ ਕੁਦਰਤ ਨਾਲ ਮੋਹ ਪਾਓਗੇ ਉਨੀ ਜ਼ਿੰਦਗੀ ਸੌਖੀ ਹੈ। ਵਧੀਆ ਗੱਲ ਆ, ਤੁਸੀਂ ਹੋਰ ਜਵਾਕਾਂ ਨੂੰ ਵੀ ਪ੍ਰੇਰਿਤ ਕਰਦੇ ਹੋ, ਬਹੁਤ ਧੰਨਵਾਦ ਤੁਹਾਡਾ।
ਮੈਂ ਤੁਹਾਨੂੰ ਵੀਡੀਓ ਪਾਉਂਗਾ ਇਹਨਾਂ ਦੀ ਵੀਡੀਓ ਤੁਸੀਂ ਉਹ ਕਰ ਦਿਓ।
ਕੋਈ ਗੱਲ ਨਹੀਂ ਬਾਈ। ਬਾਬਾ ਲਾਲਾ ਸਿੰਘ ਲਾਲਾ।